ਚਲੋ ਜੀ, ਚਲੋ, ਆ ਜਾਓ।
ਇਹਨਾਂ ਦਾ ਇਰਾਦਾ ਵੀ ਜ਼ਮੀਨ ਬਾਹਰ ਲੜ ਕੇ ਮੁੜ ਕੇ ਇਹੋ ਇਹਨਾਂ ਦੇ ਰਲੇ ਆ ਕੇ।
ਨਾ, ਕੋਈ ਨਹੀਂ ਯਾਰ, ਤੁਹਾਡੀ ਜ਼ਬਾਨ ਵੇਖ ਲਈ।
ਆਪਾਂ ਵੀਡੀਓ ਵਾਲੇ ਫੜਨੇ, ਦੂਜਾ ਨਹੀਂ ਫੜਨਾ।
ਮੈਂ ਭਾਜੀ ਇੱਥੇ ਨਹੀਂ ਲੈ ਕੇ ਆਂਦੇ ਆਪਾਂ ਬੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ 12 ਤਰੀਕ ਦੀ ਗੁਰੂ ਕੀ ਵਡਾਲੀ ਨਿਸ਼ਾਨ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ ਹੈ ਔਰ ਸਾਰੀਆਂ ਸੰਗਤਾਂ ਅਗਾੜੀ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ 16 ਤਰੀਕ ਨੂੰ ਇਕੱਠ ਰੱਖਿਆ ਹੋਇਆ ਹੈ ਉੱਥੇ। ਨਿਹੰਗ ਜਥੇਬੰਦੀਆਂ ਅਗਾੜੀ ਵੀ ਬੇਨਤੀ ਕੀਤੀ ਜਾਂਦੀ ਹੈ ਵੀ ਜਿਨ੍ਹਾਂ ਨੇ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਹੈ, ਉਹਨਾਂ ਦੀ ਬਣਦੀ ਕਾਰਵਾਈ ਉਹਨਾਂ ਤੇ ਤੁਰੰਤ ਕੀਤੀ ਜਾਵੇ। ਔਰ ਸਾਡੀਆਂ ਨਿਹੰਗ ਜਥੇਬੰਦੀਆਂ ਔਰ ਸਾਰੇ ਸੰਤ ਸਮਾਜ ਅਗਾੜੀ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ 16 ਤਰੀਕ ਦਿਨ ਸ਼ੁੱਕਰਵਾਰ ਨੂੰ ਸਾਰੇ ਉੱਥੇ ਪਹੁੰਚ ਕੇ ਤੇ ਆਪਣਾ ਉਹਨਾਂ ਤੇ ਜੋ ਵੀ ਕਾਰਵਾਈ ਬਣਦੀ ਹੈ, ਉਹਨਾਂ ਤੇ ਕਰਵਾਈ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਹੀ ਆ ਕਿ ਪਿੰਡ ਗੁਰੂ ਕੇ ਵਡਾਲੀ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ, ਜਿਹਦੇ ਸਬੰਧ ਵਿੱਚ ਅੱਜ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ, ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਤੇ ਹੋਰ ਅਨੇਕਾਂ ਸੰਪਰਦਾਵਾਂ ਜਿਹੜੀਆਂ ਇੱਥੇ ਪਹੁੰਚੀਆਂ ਸੀ। ਪ੍ਰਸ਼ਾਸਨ ਨੇ ਸਾਨੂੰ ਪੂਰਾ ਵਿਸ਼ਵਾਸਨ ਦਵਾਇਆ। ਕੱਲ੍ਹ 11 ਵਜੇ ਤੱਕ ਕਮਿਸ਼ਨਰ ਸਾਹਿਬ ਦੇ ਨਾਲ ਮੀਟਿੰਗ ਆ। ਜਿਹੜੀਆਂ ਵੀ ਸਾਡੀਆਂ ਸਮਾਜ ਦੀਆਂ ਮੰਗਾਂ ਹੋਣਗੀਆਂ, ਉਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਉਹਨੂੰ ਸਾਰਿਆਂ ਨੂੰ ਵਾਚਿਆ ਜਾਏਗਾ ਤੇ ਉਹਨਾਂ ਦੇ ਉੱਪਰ ਸਖਤ ਧਾਰਾਵਾਂ ਲਾ ਕੇ ਉਹਨਾਂ ਦੇ ਉੱਪਰ ਪਰਚਾ ਦਰਜ ਤੇ ਹੋ ਗਿਆ ਹੈ, ਲੇਕਿਨ ਉਹਦੇ 'ਚ ਵਾਧੇ ਕਰਨ ਦੀ ਕੋਸ਼ਿਸ਼ ਜਾਂ ਹੋਰ ਵੀ ਜਿਹੜੀ ਸੰਗਤ ਦੀਆਂ ਮੰਗਾਂ ਨੇ, ਉਹਨਾਂ ਨੂੰ ਮੱਦੇਨਜ਼ਰ ਕੱਲ੍ਹ ਕਾਰਪੋਰੇਸ਼ਨ ਦੇ ਨਾਲ ਵੀ ਤੇ ਪੁਲਿਸ ਕਮਿਸ਼ਨਰ ਦੇ ਨਾਲ ਵੀ ਮੀਟਿੰਗ ਹੈ ਕੱਲ੍ਹ। ਮੀਟਿੰਗ ਤੋਂ ਬਾਅਦ ਜਿਹੜਾ ਨਿਸ਼ਾਨ ਸਾਹਿਬ ਝੁਲਾਇਆ ਜਾਏਗਾ। ਝੁਲਾਇਆ ਤੇ ਅੱਜ ਹੀ ਜਾਣਾ ਸੀ, ਲੇਕਿਨ ਆਪਾਂ ਫਿਰ ਵੀ ਉਹਨਾਂ ਵਰਗੇ ਨਹੀਂ ਬਣਨੇ, ਕਿਉਂਕਿ ਖੋਤੇ ਵਿੱਚ ਤੇ ਘੋੜੇ ਵਿੱਚ ਕਹਿੰਦੇ ਫਰਕ ਹੁੰਦਾ। ਅਸੀਂ ਗੁਰੂ ਦੇ ਸਾਰੇ ਘੋੜੇ ਆ, ਠੀਕ ਹੈ, ਕਹਿੰਦੇ ਜਿਨ੍ਹਾਂ ਨੇ ਕੰਮ ਕੀਤਾ ਉਹ ਤੇ ਖੋਤੇ ਸਾਬਤ ਹੋ ਹੀ ਗਏ ਨੇ। ਇਸ ਕਰਕੇ ਕੱਲ੍ਹ ਸਾਰੇ ਭੈਣ ਭਰਾ ਇੱਥੇ 11 ਵਜੇ ਵੱਧ ਤੋਂ ਵੱਧ ਸੰਗਤ ਪਹੁੰਚਣ, ਕਮਿਸ਼ਨਰ ਦਫ਼ਤਰ ਕਾਰਪੋਰੇਸ਼ਨ ਅੰਮ੍ਰਿਤਸਰ ਵਿੱਚ ਵੀ ਤੇ ਇੱਥੇ ਵੀ। ਤੇ ਕੱਲ੍ਹ ਗੁਰੂ ਦੀ ਹਜ਼ੂਰੀ ਦੇ ਵਿੱਚ ਗੁਰੂ ਸਾਹਿਬ ਦੀ ਮਰਿਆਦਾ ਅਨੁਸਾਰ ਗੁਰੂ ਦੀਆਂ ਸੰਗਤਾਂ ਦੇ ਵਿਚਕਾਰ ਜਿਹੜਾ ਵਾ ਸੰਗਤ ਦੇ ਸਹਿਯੋਗ ਨਾਲ ਇਹ ਨਿਸ਼ਾਨ ਸਾਹਿਬ ਦੁਬਾਰਾ ਜਿਹੜਾ ਵਾ ਸਥਾਪਿਤ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।